ਜਾਨਵਰਾਂ ਦੀ ਬਲੀ ਦੇ ਦਿਓ, ਤੁਹਾਡੇ ਕੰਮ ਸਿੱਧ ਹੋ ਜਾਣਗੇ, ਇਹ ਮਰਿਆਦਾ ਕਿਹਨੇ ਬਣਾਈ ਆ? ਬੱਚਿਆਂ ਦੀ ਵੀ ਬਲੀ ਦਿੱਤੀ ਜਾਂਦੀ ਆ, ਇਸ ਬਲੀ ਦੇ ਵਾਸਤੇ ਕੌਣ ਉਕਸਾਉਂਦਾ? ਕਿਹੜੇ ਧਾਰਮਿਕ ਗ੍ਰੰਥਾਂ ਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਕਿਸੇ ਜਿਉਂਦੇ ਜੀ ਨੂੰ ਫੜ ਕੇ ਲਿਆ ਕੇ ਪਾਲ ਕੇ ਮਾਰ ਦਿੱਤਾ ਜਾਵੇ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਵਾਧੇ ਹੋਣਗੇ? ਜਾਨਵਰਾਂ ਦੀ ਬਲੀ ਦੇ ਦਿਓ, ਤੁਹਾਡੇ ਕੰਮ ਸਿੱਧ ਹੋ ਜਾਣਗੇ, ਇਹ ਮਰਿਆਦਾ ਕਿਹਨੇ ਬਣਾਈ ਆ? ਬੱਚਿਆਂ ਦੀ ਵੀ ਬਲੀ ਦਿੱਤੀ ਜਾਂਦੀ ਆ, ਇਸ ਬਲੀ ਦੇ ਵਾਸਤੇ ਕੌਣ ਉਕਸਾਉਂਦਾ? ਕਿਹੜੇ ਧਾਰਮਿਕ ਗ੍ਰੰਥਾਂ ਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਕਿਸੇ ਜਿਉਂਦੇ ਜੀ ਨੂੰ ਫੜ ਕੇ ਲਿਆ ਕੇ ਪਾਲ ਕੇ ਮਾਰ ਦਿੱਤਾ ਜਾਵੇ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਵਾਧੇ ਹੋਣਗੇ, ਤੁਹਾਡਾ ਕਾਰੋਬਾਰ ਚੱਲੇਗਾ? ਕਿਹਨੇ ਇਹ ਲਿਖ ਕੇ ਦੇ ਦਿੱਤਾ ਗਿਆ ਕਿ ਇਹਨਾਂ ਚੀਜ਼ਾਂ ਦੀ ਜੇਕਰ ਤੁਸੀਂ ਬਲੀ ਦੇ ਦੇਵੋਗੇ ਤੇ ਤੁਹਾਡੀ ਤਰੱਕੀ ਆ ਜਿਹੜੀ ਉਹ ਦਿਨ ਬ ਦਿਨ ਵੱਧਦੀ ਜਾਊਗੀ, ਤੁਸੀਂ ਤਰੱਕੀ ਕਰ ਲਓਗੇ, ਤੁਸੀਂ ਸਫਲ ਹੋ ਜਾਓਗੇ? ਕਿੱਥੇ ਲਿਖਿਆ ਗਿਆ? ਕੌਣ ਦੱਸੇਗਾ ਪੂਰਾ ਹਵਾਲਾ ਦੇ ਕੇ ਕਿ ਆਹ ਧਾਰਮਿਕ ਗ੍ਰੰਥ ਦੇ ਵਿੱਚ, ਐਸ ਧਰਮ ਦੇ ਧਾਰਮਿਕ ਗ੍ਰੰਥ ਦੇ ਵਿੱਚ ਇਹ ਜ਼ਿਕਰ ਆਉਂਦਾ ਕਿ ਜਾਨਵਰਾਂ ਦੀ ਜਿਹੜੀ ਬਲੀ ਆ ਉਹ ਤੁਸੀਂ ਦੇ ਦੇਵੋ, ਤੁਸੀਂ ਬੱਚਿਆਂ ਦੀ ਬਲੀ ਦੇ ਦੇਵੋ, ਤੁਸੀਂ ਬੰਦਿਆਂ ਦੀ ਬਲੀ ਦੇ ਦੇਵੋ ਤਾਂ ਕਿ ਤੁਹਾਡੇ ਜਿਹੜੇ ਵਿਗੜੇ ਕੰਮ ਆ ਉਹ ਸਵਾਰੇ ਜਾਣਗੇ। ਹਾਂ, ਇਹ ਬਿਲਕੁਲ ਘਟਨਾ ਹੋਈ ਹੈ ਮੱਧ ਪ੍ਰਦੇਸ਼ ਦੇ ਜਬਲਪੁਰ ਦੇ ਵਿੱਚ, ਜਿੱਥੇ ਚਾਰ ਪਰਿਵਾਰ ਦੇ ਜੀਆਂ ਦੀ ਮੌਤ ਹੁੰਦੀ ਹੈ। ਪੂਜਾ ਤੋਂ ਬਾਅਦ ਪਰਿਵਾਰ ਸੀਗਾ ਜਿਹੜਾ ਬੱਕਰੇ ਦੀ ਬਲੀ ਦੇਣ ਦੇ ਵਾਸਤੇ ਜਾ ਰਿਹਾ ਸੀ ਤੇ ਗੱਡੀ ਹੈ ਜਿਹੜੀ ਨਹਿਰ ਜਾਂ ਨਦੀ ਦੇ ਵਿੱਚ ਜਿਹੜੀ ਉਹ ਡਿੱਗਦੀ ਆ, ਪਰਿਵਾਰ ਦੇ ਚਾਰੇ ਜੀਆਂ ਦੀ ਮੌਤ ਹੋ ਜਾਂਦੀ ਹੈ ਤੇ ਜਿਹੜਾ ਬੱਕਰਾ ਜਿਹਦੀ ਬਲੀ ਦੇਣ ਦੇ ਵਾਸਤੇ ਜਾਂਦੇ ਸੀ ਉਹ ਜਿੰਦਾ ਬਚ ਜਾਂਦਾ। ਹੁਣ ਸਵਾਲ ਬਹੁਤ ਸਾਰੇ ਆ ਇਸ ਗੱਲ ਤੇ। ਪਿੱਛੇ ਜੇ ਪੰਜਾਬ ਸੂਬੇ ਦੇ ਵਿੱਚੋਂ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਪ੍ਰਵਾਸੀ ਮਜ਼ਦੂਰਾਂ ਦਾ ਦੋ ਸਾਲਾਂ ਦਾ ਬੱਚਾ ਅਗਵਾ ਹੁੰਦਾ ਤੇ ਜਦੋਂ ਉਹਨੂੰ ਲੱਭ ਲੈਂਦੀ ਹੈ ਪੰਜਾਬ ਪੁਲਿਸ ਸਾਡੀ, ਜਿੰਦਾਬਾਦ ਦੇ ਨਾਅਰੇ ਵੀ ਲੱਗਦੇ ਆ ਪੰਜਾਬ ਪੁਲਿਸ ਦੇ, ਕਹਿੰਦੇ ਕਿ ਉਹ ਬੱਚੇ ਦੀ ਜਿਹੜੀ ਬਲੀ ਹੈ ਉਹ ਦੇਣ ਦੇ ਵਾਸਤੇ ਲਿਜਾਇਆ ਗਿਆ ਸੀ ਕਿਸੇ ਹੋਰ ਸੂਬੇ ਦੇ ਵਿੱਚ, ਜੇ ਪੁਲਿਸ ਤੋਂ ਦੇਰੀ ਹੋ ਜਾਂਦੀ ਤਾਂ ਉਹ ਬੱਚੇ ਦੀ ਬਲੀ ਸੀ ਜਿਹੜੀ ਉਹ ਦੇ ਦਿੱਤੀ ਜਾਣੀ ਸੀ। ਹੁਣ ਸਵਾਲ ਇਹ ਹੈ ਕਿ ਜਾਨਵਰਾਂ ਦੀ ਬਲੀ ਜਾਂ ਬੱਚਿਆਂ ਦੀ ਬਲੀ ਦੇਣ ਦੇ ਵਾਸਤੇ ਕੌਣ ਕਹਿ ਰਿਹਾ? ਕਿਹੜੇ ਧਾਰਮਿਕ ਗ੍ਰੰਥ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਕਿ ਜਾਨਵਰਾਂ ਦੀ ਬਲੀ ਦੇ ਦਿਓ, ਤੁਹਾਡੇ ਕੰਮਾਂ ਦੇ ਵਿੱਚ ਜਿਹੜੀ ਹੈ ਉਹ ਬਹੁਤ ਸਫਲਤਾ ਹੋਵੇਗੀ, ਤੁਸੀਂ ਬੱਚਿਆਂ ਦੀ ਬਲੀ ਦੇ ਦੇਵੋ, ਤੁਸੀਂ ਤਰੱਕੀਆਂ ਕਰੋਗੇ, ਤੁਹਾਡੇ ਕਾਰੋਬਾਰ ਚੱਲਣਗੇ, ਤੁਸੀਂ ਬਹੁਤ ਸਾਰੀ ਕਮਾਈ ਕਰ ਲਓਗੇ? ਕਿਹੜੇ ਧਾਰਮਿਕ ਗ੍ਰੰਥ ਦੇ ਵਿੱਚ ਇਹ ਲਿਖਿਆ ਹੋਇਆ? ਹਾਲਾਂਕਿ ਆਪਾਂ ਸਿੱਖ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਸੀ, ਜਦੋਂ ਪਤੀ ਦੀ ਮੌਤ ਹੁੰਦੀ ਸੀ ਤਾਂ ਪਤਨੀ ਨੂੰ ਜਿੰਦਾ ਜਲਾ ਦਿੱਤਾ ਜਾਂਦਾ ਸੀ ਪਤੀ ਦੀ ਚਿਖਾ ਦੇ ਵਿੱਚ। ਇਹ ਜਤੀ ਪ੍ਰਥੀ ਦੀ ਜਿਹੜੀ ਸੀਗੀ ਪ੍ਰਥਾ ਸੀਗੀ ਜਤੀ ਸਤੀ ਵਾਲੀ, ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਖਤਮ ਕੀਤੀ ਸੀ। ਪਰ ਸਿਲਸਿਲਾ ਹਲੇ ਵੀ ਚੱਲਦਾ, ਬਹੁਤ ਸਾਰੇ ਧਰਮ ਧਰਮਾਂ ਦੇ ਵਿੱਚ ਜਿਹੜਾ ਹੈਗਾ ਵਾ ਉਹ ਜਾਨਵਰਾਂ ਦੀ ਬਲੀ ਦਿੱਤੀ ਜਾਂਦੀ ਹੈ।
ਹੁਣ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ, ਜਿਵੇਂ ਹੁਣ ਉਹ ਬੱਚਾ ਅਗਵਾ ਹੋ ਗਿਆ, ਜਾਂ ਪਿੱਛੇ ਜੇ ਮਰੇਲਕੋਟਲੇ ਤੋਂ ਬੱਚਾ ਅਗਵਾ ਹੋਇਆ ਸੀ, ਅਸੀਂ ਪੋਸਟਾਂ ਪਾਈਆਂ ਸੀ, ਹਾਂ ਪੱਖੀ ਦੇ ਨਾਅਰੇ ਵੀ ਮਾਰੇ। ਕਿਉਂ? ਕਿਉਂਕਿ ਉਸ ਬੱਚੇ ਦਾ ਮਾਂ ਬਾਪ ਸੀ ਜਿਹੜਾ ਉਹ ਬਿਲਕਦਾ ਪਿਆ ਸੀ, ਉਹਦੇ ਭੈਣ ਭਰਾ ਬਿਲਕਦੇ ਪਏ ਸੀ, ਰਿਸ਼ਤੇਦਾਰ ਬਿਲਕਦੇ ਪਏ ਸੀ, ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਅੰਦਰ ਵੀ ਇੱਕ ਦਰਦ ਸੀ। ਪਰ ਜਦੋਂ ਜਾਨਵਰਾਂ ਨੂੰ ਅਸੀਂ ਖਰੀਦ ਕੇ ਪਾਲ ਕੇ ਬਾਅਦ ਚ ਉਹਨਾਂ ਦੀ ਬਲੀ ਦਿੰਦੇ ਆ, ਉਹਨਾਂ ਦਾ ਮਾਂ-ਬਾਪ ਵੀ ਤਾਂ ਵਿਲਕਦਾ ਹੋਵੇਗਾ, ਉਹਨਾਂ ਦੇ ਭੈਣ ਭਰਾ ਵੀ ਤਾਂ ਵਿਲਕਦੇ ਹੋਣਗੇ। ਕੀ ਜੇ ਉਹ ਬੋਲ ਕੇ ਨਹੀਂ ਦੱਸ ਸਕਦੇ ਤਾਂ ਕੀ ਹੋਇਆ, ਪਰ ਅੰਦਰ ਤਾਂ ਉਹਨਾਂ ਦੇ ਵੀ ਇਨਸਾਨੀਅਤ ਹੈ, ਅੰਦਰ ਤੇ ਉਹਨਾਂ ਦੇ ਵੀ ਜ਼ਿੰਦ ਜਾਨ ਹੈ, ਅੰਦਰ ਤੇ ਉਹਨਾਂ ਦੇ ਵੀ ਸਵਾਸ ਚੱਲਦੇ ਆ। ਹੈਦਰਾਬਾਦ ਦੇ ਵਿੱਚ ਜੰਗਲ ਉਜਾੜ ਕੇ ਪੰਛੀਆਂ ਦੇ ਘਰ ਉਜਾੜੇ ਜਾਣੇ ਸੀ, ਤੇ ਅਸੀਂ ਦੇਖਿਆ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਹਾਥੀ ਆ ਜਿਹੜਾ ਜੇਸੀਬੀ ਦੇ ਨਾਲ ਭਿੜਦਾ ਗਾ ਤੇ ਮੱਥੇ ਦੇ ਵਿੱਚ ਜਿਹੜਾ ਹੈਗਾ ਸੁਰਾਖ ਹੋ ਜਾਂਦਾ ਕਿੱਡਾ ਚੌੜਾ। ਆਪਦਾ ਘਰ ਬਚਾਉਣ ਦੇ ਵਾਸਤੇ, ਆਪਦੀ ਜਾਨਵਰਾਂ ਦੀ ਪ੍ਰਜਾਤੀ ਦੇ ਵਾਸਤੇ ਹਾਥੀ ਲੜਿਆ ਤੇ ਅਸੀਂ ਕਿਹਾ ਸੂਰਮਾ ਬਹੁਤ ਘੈਂਟ ਆ। ਹੁਣ ਜਦੋਂ ਸੜਕ ਤੇ ਕੋਈ ਦੁਰਘਟਨਾ ਹੋ ਜਾਂਦੀ ਹੈ, ਹੁਣ ਆਪਾਂ ਦੇਖਦੇ ਹਾਂ ਚਾਰ ਜੀ ਪਰਿਵਾਰ ਦੇ ਚਲੇ ਗਏ, ਬੇਹੱਦ ਅਫਸੋਸ ਹੈ, ਪੋਸਟਾਂ ਬਹੁਤ ਸਾਰੀਆਂ ਪਈਆਂ। ਹੁਣ ਜਿਹਦੀ ਬਲੀ ਦੇਣ ਚੱਲੇ ਸੀ ਉਹ ਕਿਹਦੇ ਕਹਿਣ ਤੇ ਦੇਣ ਚੱਲੇ ਸੀ? ਆ ਪਿੱਛੇ ਜੇ ਕੇਸ ਹੋਇਆ ਸੀਗਾ ਕਿ ਬਠਿੰਡੇ ਦੇ ਵਿੱਚ ਛੋਟੇ-ਛੋਟੇ ਦੋ ਬੱਚਿਆਂ ਦੀ ਬਲੀ ਦੇ ਦਿੱਤੀ ਗਈ ਕਿਸੇ ਤਾਂਤਰਿਕ ਦੇ ਕਹਿਣ ਤੇ, ਮੂੰਹ ਦੇ ਵਿੱਚ ਬਲਮ ਜਿਹੜੇ ਪਾ ਕੇ ਬੱਚਿਆਂ ਦੇ, ਉਧਰੋਂ ਲਾਈਟ ਛੱਡ ਕੇ, ਸੁੱਚ ਛੱਡ ਕੇ ਜਿਹੜੀ ਲਾਈਟ ਬਾਲੀ ਗਈ, ਕਿੰਨੀ ਜਿਹੜਾ ਦਰਦਨਾਕ ਤਰੀਕੇ ਦੇ ਨਾਲ ਉਹ ਬੱਚੇ ਮਾਰੇ ਗਏ। ਕੌਣ ਕਹਿ ਰਿਹਾ? ਪੁੱਛਾਂ ਦੇਣ ਵਾਲੇ ਬਾਬੇ ਜਾਂ ਜਿਹੜੇ ਜੋਤਸ਼ੀ ਆ ਉਹ ਕਹਿ ਰਹੇ ਆ, ਤਾਂਤਰਿਕ ਕਹਿ ਰਹੇ ਆ, ਕੌਣ ਕਹਿ ਰਿਹਾ? ਇਹ ਬਹੁਤ ਵੱਡਾ ਸਵਾਲ ਹੈ। ਜਾਂ ਕਿਹੜੇ ਧਰਮ ਦੇ ਧਾਰਮਿਕ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਹੈ ਕਿ ਬੱਚਿਆਂ ਦੀ ਬਲੀ ਦੇ ਦਿਓ, ਬੰਦਿਆਂ ਦੀ ਬਲੀ ਦੇ ਦਿਓ, ਧਾਰ ਜਾਨਵਰਾਂ ਦੀ ਬਲੀ ਦੇ ਦਿਓ? ਜਦੋਂ ਸੜਕ ਤੇ ਕੋਈ ਦੁਰਘਟਨਾ ਘਟਦੀ ਹੈ, ਆਪਾਂ ਇਨਸਾਨੀਅਤ ਤੌਰ ਤੇ ਰੁਕ ਜਾਂਦੇ ਹਾਂ ਵੀ ਬੰਦੇ ਦੇ ਸੱਟ ਵੱਜੀ, ਬੱਚੇ ਦੇ ਸੱਟ ਵੱਜੀ, ਆਪਾਂ ਛੇਤੀ ਛੇਤੀ ਬਚਾਈਏ। ਵੈਸੇ ਤਾਂ ਹੁਣ ਇਹ ਹੈ ਕਿ ਜਦੋਂ ਕੋਈ ਦੁਰਘਟਨਾ ਘਟਦੀ ਹੈ, ਹੁਣ ਬਚਾਉਂਦੇ ਅਸੀਂ ਘੱਟ ਹਾਂ, ਵੀਡੀਓ ਅਸੀਂ ਜ਼ਿਆਦਾ ਬਣਾਉਣੇ ਆ। ਆ ਸੰਗਰੂਰ ਕੱਲ੍ਹ ਪਰਸੋਂ ਐਕਸੀਡੈਂਟ ਹੋਇਆ ਸੀ ਕਿ ਸਵਿਫਟ ਗੱਡੀ ਦੇ ਵਿੱਚ ਇੱਕ ਵੀਰ ਕਹਿ ਰਿਹਾ ਸੀ ਐਕਸੀਡੈਂਟ, ਸਟੀਅਰਿੰਗ ਉਹਦੇ ਪੇਟ ਦੇ ਨਾਲ ਲੱਗਿਆ ਸੀ, ਉਹ ਮੈਨੂੰ ਹਸਪਤਾਲ ਲੈ ਜਾਓ ਓਏ, ਉਹ ਮੇਰਾ ਸਾਹ ਰੁਕ ਰਿਹਾ। ਪਰ ਨਹੀਂ, ਵੀਡੀਓ ਬਣਾਉਣ ਵਾਲੇ ਦਾ ਵੀਡੀਓ ਤੇ ਜ਼ੋਰ ਦਿੱਤਾ ਹੋਇਆ ਸੀ, ਦਵਾ ਦਵਾ ਗੱਡੀ ਦਾ ਨੰਬਰ ਦਿਖਾ ਰਿਹਾ ਸੀ। ਇੱਕ ਸ਼ਰਮਨਾਕ ਗੱਲ ਸੀਗੀ। ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਇਨਸਾਨੀਅਤ ਤੌਰ ਤੇ ਖੜਦੇ ਹਾਂ। ਕਿਉਂ? ਕਿਉਂਕਿ ਅਸੀਂ ਬੰਦਿਆਂ ਦੀ ਪ੍ਰਜਾਤੀ 'ਚ ਹਾਂ, ਅਸੀਂ ਇਨਸਾਨੀਅਤ ਦੇ ਤੌਰ ਤੇ ਉਹ ਫਰਜ਼ ਨਿਭਾਉਣੇ ਆ ਵੀ ਬੰਦਾ ਬੰਦੇ ਦੀ ਦਾਰੂ ਆ, ਬੰਦਾ ਬੰਦੇ ਦੀ ਮਦਦ ਕਰਦਾ। ਪਰ ਸੜਕ ਤੇ ਜਦੋਂ ਦੁਰਘਟਨਾ ਘਟ ਜਾਂਦੀਆਂ, ਕੋਈ ਜਾਨਵਰ ਕਿਸੇ ਵਹੀਕਲ ਦੇ ਥੱਲੇ ਆ ਜਾਂਦਾ, ਤਾਂ ਉਹ ਕਈ ਕਈ ਵਾਰੀ ਕੀ ਹੁੰਦਾ, ਉੱਥੇ ਹੀ ਪਿਆ ਰਹਿੰਦਾ, ਉਹਦੀ ਡੈੱਡ ਬੋਡੀ ਫੁੱਲ ਜਾਂਦੀ ਆ, ਬਦਬੂ ਆਉਂਦੀ ਆ, ਮੁਸ਼ਕ ਮਾਰਦਾ, ਅਸੀਂ ਉਵੇਂ ਦੇ ਉਵੇਂ ਲੰਘੀ ਜਾਂਦੇ ਆ। ਤੇ ਕੁਝ ਦਿਨਾਂ ਬਾਅਦ ਉਹ ਜਿਹੜਾ ਜਾਨਵਰ ਹੁੰਦਾ, ਉਹਦੇ ਉੱਪਰ ਦੀ ਰਾਤ ਨੂੰ ਵੱਡੇ ਛੋਟੇ ਵਹੀਕਲ ਲੰਘ ਲੰਘ ਕੇ ਉਹਦੀ ਡੈੱਡ ਬੋਡੀ ਦਾ ਸੁਰਮਾ ਬਣ ਜਾਂਦਾ ਹੈ।
ਕੌਣ ਕਹਿੰਦਾ ਸਾਨੂੰ? ਹੁਣ ਵੇਖੋ, ਦੇਣ ਤੇ ਬਲੀ ਉੱਥੇ ਗਏ ਸੀ ਨਾ ਵੀ ਬਲੀ ਦੇ ਦਿੱਤੀ ਜਾਵੇ ਕਿਵੇਂ ਨਾ ਕਿਵੇਂ ਕਰਕੇ, ਵੀ ਕਾਰੋਬਾਰਾਂ 'ਚ ਵਾਧੇ ਹੋਣਗੇ, ਤਰੱਕੀ ਹੋਊਗੀ, ਸਫਲਤਾ ਮਿਲੂਗੀ। ਯਾਰ, ਕਿਸੇ ਨੂੰ ਮਾਰ ਕੇ ਤਰੱਕੀ ਕਿਵੇਂ ਮਿਲ ਜੂਗੀ? ਕਿਸੇ ਬੇਜ਼ੁਬਾਨ ਦੀ ਬਲੀ ਦੇ ਕੇ ਅਸੀਂ ਸੁੱਖ ਕਿਵੇਂ ਪਾਲਾਂਗੇ? ਕਿਵੇਂ ਸਾਡੀਆਂ ਪੀੜ੍ਹੀਆਂ ਅੱਗੇ ਰਾਜ ਕਰ ਲੈਣਗੀਆਂ? ਇਹ ਸਵਾਲ ਸੋਚਣ ਦੇ ਹੈ, ਕਿਉਂਕਿ ਪੋਸਟ ਬਹੁਤ ਦਿਨਾਂ ਤੋਂ ਘੁੰਮ ਰਹੀ ਹੈ, ਦੇਖ ਰਹੇ ਹਾਂ ਘਟਨਾ ਕੱਲ ਸ਼ਾਇਦ ਜਾਂ ਪਰਸੋਂ ਦੀ, ਦੋ ਦਿਨ ਹੀ ਹੋਏ ਆ, ਪਰ ਤੁਸੀਂ ਸੋਚੋ ਪੋਸਟਾਂ ਪਾਈਆਂ ਗਈਆਂ ਕਿ ਬੱਕਰਾ ਬਚ ਗਿਆ। ਹੁਣ ਕੀ ਕਹੀਏ, ਜਿਹੜੇ ਤਾਂਤਰਿਕ ਨੇ, ਜਿਹੜੇ ਬਾਬੇ ਨੇ ਜਾਂ ਜਿਹਨੇ ਵੀ ਉਹਨਾਂ ਨੂੰ ਬਲੀ ਦੇਣ ਦੀ ਖਾਤਰ ਉੱਥੇ ਭੇਜਿਆ, ਉਹਨੇ ਇਹ ਨਹੀਂ ਦੱਸਿਆ ਵੀ ਭਾਈ ਤੁਹਾਡਾ ਜਾਂਦਿਆਂ ਦਾ ਐਕਸੀਡੈਂਟ ਹੋਊਗਾ, ਤੁਹਾਡੀ ਤੇ ਚਾਰਾਂ ਦੀ ਮੌਤ ਹੋ ਜਾਣੀ ਹੈ। ਕਿਉਂਕਿ ਬਾਬਿਆਂ ਕੋਲੇ ਕੁਛ ਨਹੀਂਗਾ, ਬਾਬਿਆਂ ਕੋਲੇ ਪਖੰਡ ਹੈ, ਬਾਬਿਆਂ ਦੇ ਕੋਲੇ ਹੋਰ ਕੁਛ ਨਹੀਂ। ਕਿਉਂਕਿ ਬਾਬਾ ਦੱਸ ਸਕਦਾ ਸੀ ਵੀ ਭਾਈ ਜੀ ਦੀ ਬਲੀ ਦੇਣ ਚੱਲੇ ਨਹੀਂ ਤੇ ਬਚ ਜਾਣਾ ਹੈ, ਤੁਸੀਂ ਚਾਰਾਂ ਨੇ ਮਰ ਜਾਣਾ, ਬਲੀ ਤੇ ਤੁਹਾਡੀ ਦਿੱਤੀ ਜਾਣੀ ਹੈ। ਪਰ ਨਹੀਂ, ਕੀ ਹੁੰਦਾ ਹੁਣ ਬਹੁਤੇ ਬਾਬੇ ਕੀ ਕਹਿੰਦੇ ਆ, ਤਾਂਤਰਿਕ ਕੀ ਕਹਿੰਦੇ ਆ, ਪੁੱਛਾਂ ਦੇਣ ਵਾਲੇ ਕੀ ਕਹਿੰਦੇ ਕਿ ਇਕੱਤੀ ਸੌ ਦਿਓ, ਇਕਵੰਜਾ ਸੌ ਦਿਓ। ਹੁਣ ਤਾਂ ਵੈਸੇ ਰੇਟ ਵੱਧ ਗਏ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ, ਸਵਾ ਲੱਖ ਲੱਗੂ, ਤੁਹਾਡੇ ਘਰ ਦੇ ਵਿੱਚੋਂ ਭੂਤਾਂ ਕੱਢ ਦਿਆਂਗੇ, ਤੁਹਾਡਾ ਗਵਾਂਢੀ ਬਰਬਾਦ ਕਰ ਦਿਆਂਗੇ, ਤੁਹਾਨੂੰ ਅਸੀਂ ਜਿਹੜਾ ਹੈਗਾ ਉਹ ਹੱਸਦੇ ਵਸਦੇ ਬਣਾ ਦਿਆਂਗੇ, ਤੁਸੀਂ ਮੌਜਾਂ ਕਰੋਗੇ। ਕਿਵੇਂ ਹੋ ਜੂ ਯਾਰ? ਮਿਹਨਤ, ਮਿਹਨਤ ਦੇ ਨਾਲ ਕਾਮਯਾਬੀ ਮਿਲਦੀ ਆ, ਮਿਹਨਤ ਦੇ ਨਾਲ ਤਰੱਕੀ ਮਿਲਦੀ ਆ। ਜੇ ਤੁਸੀਂ ਆਪਣੇ ਆਪ ਦੇ ਵਿੱਚ ਖੁਸ਼ ਰਹਿਣਾ, ਸਕੂਨ ਲੱਭਣਾ ਤੇ ਆਪਣਾ ਆਲਾ ਦੁਆਲਾ ਦੇਖਣਾ ਪਊ ਕਿੰਨਾ ਖੁਸ਼ ਹੈ। ਹੁਣ ਦੇਖੋ, ਜਿਹੜੀ ਇਹ ਬਲੀ ਦਿੱਤੀ ਗਈ ਹੈ, ਇਹ ਪੁਰਾਤਨ ਸਮੇਂ 'ਚ ਆਪਾਂ ਮੰਨਦੇ ਸੀ, ਪਰ ਪੁਰਾਤਨ ਸਮੇਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਹਵਾਲਾ ਦਿੱਤਾ ਜਾਵੇ। ਹਾਂ, ਪਰ ਜੇ ਕਿਸੇ ਨੂੰ ਪਤਾ, ਜ਼ਰੂਰ ਕਮੈਂਟ ਕਰਕੇ ਦੱਸੋ ਵੀ ਐਸ ਧਾਰਮਿਕ ਗ੍ਰੰਥ ਦੇ ਵਿੱਚ ਬਲੀ ਦੇਣਾ ਬੰਦਿਆਂ ਦੀ ਚਾਹੇ ਜਾਨਵਰਾਂ ਦੀ, ਉਹਨੂੰ ਉਚਿਤ ਮੰਨਿਆ ਗਿਆ ਗਿਆ, ਉਹਨੂੰ ਸਹੀ ਮੰਨਿਆ ਗਿਆ। ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ। ਜਾਂ ਜਿਹੜੀ ਇਹ ਘਟਨਾ ਹੋਈ, ਪਰਿਵਾਰ ਦੇ ਚਾਰ ਚਾਰ ਜੀ ਮਰੇ, ਬੇਹੱਦ ਅਫਸੋਸ ਹੈ, ਪਰ ਇਹ ਜ਼ਰੂਰ ਦੱਸਿਓ ਕਿ ਕੀ ਇਹ ਬਲੀ ਦੇਣਾ ਸਹੀ ਹੈ, ਚਾਹੇ ਉਹ ਬੱਚਿਆਂ ਦੀ ਹੋਵੇ, ਚਾਹੇ ਉਹ ਬੰਦਿਆਂ ਦੀ ਹੋਵੇ, ਚਾਹੇ ਇਹ ਬੇਜ਼ੁਬਾਨੇ ਜਾਨਵਰਾਂ ਦੀ ਹੋਵੇ। ਇਹ ਬਹੁਤ ਵੱਡਾ ਸਵਾਲ ਹੈ। ਜ਼ਰੂਰ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।